ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਅਪਾਰ ਕਿਰਪਾ ਦਾ ਸਦਕਾ ਜੋ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੱਲੇ ਕੱਲੇ ਅੰਗ ਉੱਪਰ ਆਏ ਹੋਏ ਅੱਖਰਾਂ ਅਤੇ ਲਗਾਂ ਮਾਤਰਾਂ ਦੀ ਵਿਸਥਾਰ ਸਹਿਤ ਵਿਚਾਰ ਕਰਦੇ ਆ ਰਹੇ ਹਾਂ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 4 ਨੰਬਰ ਅੰਗ ਉੱਪਰ ਆਏ ਹੋਏ ਅੱਖਰਾਂ ਅਤੇ ਲਗਾਂ ਮਾਤਰਾਂ ਦੀ ਵਿਚਾਰ ਕਰਾਂਗੇ। ਸੱਚੇ ਪਾਤਸ਼ਾਹ ਜੀ ਦੇ 4 ਨੰਬਰ ਅੰਗ ਦੇ ਉੱਪਰ ਜਿਹੜੇ ਅੱਖਰ ਆਏ ਹਨ, ਉਹਨਾਂ ਦੀ ਟੋਟਲ ਗਿਣਤੀ ਹੈ 614 ਅਤੇ ਲਗਾਂ ਮਾਤਰਾਂ ਜੋ ਮਹਾਰਾਜ ਨੇ ਵਰਤੀਆਂ ਨੇ, ਉਹਨਾਂ ਦੀ ਟੋਟਲ ਗਿਣਤੀ ਹੈ 368। ਇਹਨਾਂ ਦਾ ਵਿਸਥਾਰ ਇਸ ਪ੍ਰਕਾਰ ਹੈ। 4 ਨੰਬਰ ਅੰਗ ਦੇ ਉੱਪਰ ਊੜਾ ਅੱਖਰ 12 ਵਾਰੀ ਆਇਆ ਹੈ, ਐੜਾ 46 ਵਾਰ, ਈੜੀ 19 ਵਾਰ, ਸੱਸਾ 51 ਵਾਰ, ਹਾਹਾ 34 ਵਾਰ, ਕੱਕਾ 47 ਵਾਰ, ਖੱਖਾ 40 ਵਾਰ, ਗੱਗਾ 17 ਵਾਰ, ਘੱਗਾ ਇੱਕ ਵਾਰ ਤੇ ਙੰਙਾ ਅੱਖਰ ਮਹਾਰਾਜ ਨੇ ਇੱਥੇ ਨਹੀਂ ਵਰਤਿਆ। ਚੱਚਾ ਛੇ ਵਾਰ, ਛੱਛਾ ਇੱਕ ਵਾਰ, ਜੱਜਾ 21 ਵਾਰ, ਝੱਜਾ, ඤੰඤਾ ਤੇ ਟੈਂਕਾ, ਇਹ ਤਿੰਨ ਅੱਖਰ 4 ਨੰਬਰ ਅੰਗ ਦੇ ਉੱਪਰ ਮਹਾਰਾਜ ਨੇ ਨਹੀਂ ਵਰਤੇ ਜੀ। ਠੱਠਾ ਇੱਕ ਵਾਰ, ਡੱਡਾ ਇੱਕ ਵਾਰ, ਢੱਡਾ ਵੀ ਇੱਕ ਵਾਰ, ਨਾਣਾ 26 ਵਾਰ, ਤੱਤਾ 42 ਵਾਰ, ਥੱਥਾ ਛੇ ਵਾਰ, ਦੱਦਾ 15 ਵਾਰ, ਧੱਦਾ ਚਾਰ ਵਾਰ, ਨੰਨਾ 35 ਵਾਰ, ਪੱਪਾ 20 ਵਾਰ, ਫੱਫਾ ਇੱਕ ਵਾਰ, ਬੱਬਾ ਚਾਰ ਵਾਰ, ਭੱਬਾ 12 ਵਾਰ, ਮੰਮਾ 25 ਵਾਰ। ਯਈਆ ਅੱਖਰ ਵੀ ਮਹਾਰਾਜ ਨੇ ਇੱਥੇ ਨਹੀਂ ਵਰਤਿਆ। ਰਾਰਾ 59 ਵਾਰ, ਲੱਲਾ 26 ਵਾਰ, ਵਵਾ 41 ਵਾਰ ਤੇ ੜਾੜਾ ਅੱਖਰ ਵੀ ਮਹਾਰਾਜ ਨੇ ਇੱਥੇ ਨਹੀਂ ਵਰਤਿਆ। ਇਸ ਪ੍ਰਕਾਰ ਇਹਨਾਂ ਅੱਖਰਾਂ ਦੀ ਟੋਟਲ ਗਿਣਤੀ ਬਣਦੀ ਹੈ 614। ਅੱਗੇ ਹੈ ਲਗਾਂ ਮਾਤਰਾਂ ਦਾ ਵਿਸਥਾਰ, ਜੋ ਇਸ ਪ੍ਰਕਾਰ ਹੈ। ਸਿਹਾਰੀ 97 ਵਾਰ, ਬਿਹਾਰੀ 45 ਵਾਰ, ਔਂਕੜ 85 ਵਾਰ, ਦੁਲੈਂਕੜ ਨੌ ਵਾਰ, ਲਾਂ 25 ਵਾਰ, ਦੁਲਾਂ 20 ਵਾਰ, ਹੋੜਾ 25 ਵਾਰ, ਕਨੌੜਾ 4 ਨੰਬਰ ਅੰਗ ਤੇ ਮਹਾਰਾਜ ਨੇ ਨਹੀਂ ਵਰਤਿਆ, ਕੰਨਾ 31 ਵਾਰ, ਅਧਕ ਸੱਚੇ ਪਾਤਸ਼ਾਹ ਜੀ ਨੇ ਸੰਪੂਰਨ ਬਾਣੀ 'ਚ ਹੀ ਕਿਤੇ ਨਹੀਂ ਵਰਤੀ, ਲੋੜ ਮੁਤਾਬਕ ਗੁਰੂ ਕੇ ਸਿੱਖ ਇਹਦਾ ਉਚਾਰਨ ਕਰਦੇ ਨੇ। ਟਿੱਪੀ 31 ਵਾਰ ਔਰ ਬਿੰਦੀ ਵੀ ਮਹਾਰਾਜ ਨੇ ਇਸ ਅੰਗ ਤੇ ਨਹੀਂ ਵਰਤੀ। ਇਸ ਪ੍ਰਕਾਰ ਲਗਾ ਮਾਤਰਾ ਦਾ ਟੋਟਲ ਜੋੜ ਬਣਦਾ ਹੈ 368। ਸੋ ਇਹ ਸੀ 4 ਨੰਬਰ ਅੰਗ ਉੱਪਰ ਆਏ ਹੋਏ ਅੱਖਰਾਂ ਅਤੇ ਲਗਾ ਮਾਤਰਾ ਦੀ ਵਿਸਥਾਰ ਸਹਿਤ ਜਾਣਕਾਰੀ। ਸਤਿਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ 'ਚ ਅਰਦਾਸ ਕਰਿਓ ਕਿ ਮਹਾਰਾਜ ਨੇ ਜਿਵੇਂ ਇਹ ਸੇਵਾ ਬਖਸ਼ੀ ਆ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਾਤਸ਼ਾਹ ਹਰ ਰੋਜ਼ ਇਹ ਸੇਵਾ ਆਪ ਹੀ ਲੈਂਦੇ ਰਹਿਣ। ਬੇਅੰਤ ਤਰੁੱਟੀਆਂ, ਭੁੱਲਾਂ, ਗਲਤੀਆਂ ਹੁੰਦੀਆਂ ਨੇ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ। ਜਿੱਥੇ ਆਪ ਜੀ ਨੂੰ ਕੋਈ ਲੱਗੇ ਸੁਝਾਅ ਦੇਣਾ ਬਣਦਾ ਹੈ, ਕਿਰਪਾ ਕਰਕੇ ਜ਼ਰੂਰ ਸੁਝਾਅ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।